ਜਿਵੇਂ ਕਿਸੇ ਗੁਰਮੁਖ ਨੇ ਗਿਆਨ ਲੱਭਣਾ ਹੋਵੇ ਨਾ, ਉਹ ਕਿਸੇ ਵੀ ਚੀਜ਼ ਵਿੱਚੋਂ ਗਿਆਨ ਲੱਭ ਲੈਂਦਾ ਵਾ। ਜਿਵੇਂ ਆਪਾਂ ਅੱਜ ਪੱਗ ਦੀ ਗੱਲ ਕਰਾਂਗੇ ਕਿ ਜਿਹੜੀ ਆਪਾਂ ਪੱਗ ਸਜਾਉਂਦੇ ਆ, ਜਿਹੜੀ ਆਪਾਂ ਦਸਤਾਰ ਸਜਾਉਂਦੇ ਆ, ਕਿ ਇਹਦੇ ਵਿੱਚ ਕਿਹੜਾ ਗਿਆਨ ਲੁਕਿਆ ਹੋਇਆ ਵਾ। ਆਓ ਆਪਾਂ ਵੀਰ ਨੂੰ ਪੁੱਛਦੇ ਆ। ਵੀਰ, ਜਿਹੜੀ ਆਪਾਂ ਪੱਗ ਬੰਨ੍ਹਦੇ ਆ, ਦਸਤਾਰ ਬੰਨ੍ਹਦੇ ਆ, ਇਹਦੇ ਵਿੱਚ ਦੱਸੋ ਕਿ ਕਿਹੜਾ ਗਿਆਨ ਲੁਕਿਆ ਵਾ?
ਇਹਦੇ ਵਿੱਚ ਪਿਆਰੇ ਬੜਾ ਡੂੰਘਾ ਗਿਆਨ ਹੈ। ਦੇਖੋ, ਪਾਤਸ਼ਾਹ ਨੇ ਸਾਨੂੰ ਇਹ ਦਸਤਾਰ ਬਖਸ਼ੀ ਹੈ। ਇਹਦੇ ਵਿੱਚ ਸਭ ਤੋਂ ਮੇਨ ਚੀਜ਼ ਪਤਾ ਕੀ ਹੈ? ਦੇਖੋ, ਇੱਕ ਇੱਕ ਪੇਜ ਹੀ ਸਾਨੂੰ ਭਗਤੀ ਸਿਖਾਉਣ ਡਿਆ। ਹੁਣ ਕਿੱਦਾਂ ਸਿਖਾਉਂਦਾ ਹੈ? ਦੇਖੋ, ਆਪਾਂ ਇੱਥੋਂ ਸ਼ੁਰੂਆਤ ਕੀਤੀ ਪੱਗ ਦੀ, ਇੱਥੋਂ ਥੱਲੇ ਨੂੰ ਲੈ ਕੇ ਆਏ ਨਾ, ਪਰ ਥੱਲੇ ਨੂੰ ਇਹ ਪੇਚ ਤਾਂ ਹੀ ਆਇਆ ਜੇ ਉੱਪਰ ਗਿਆ ਸੀ, ਹੈਨਾ? ਇੱਥੋਂ ਪਹਿਲਾਂ ਉੱਪਰ ਕੀਤਾ, ਉਹ ਜਿੰਨਾ ਉੱਪਰ ਓਨਾ ਹੀ ਥੱਲੇ ਸੁੱਟਤਾ, ਵੇਖ ਲਓ, ਹੈਨਾ? ਫਿਰ ਦੂਸਰਾ ਪੇਚ ਲਾਇਆ, ਫਿਰ ਥੋੜਾ ਜਿਹਾ ਨੀਵਾਂ ਕੀਤਾ ਕਿ ਨਹੀਂ ਯਾਰ ਥੋੜਾ ਨੀਵਾਂ ਕਰੀਏ। ਜਿੰਨਾ ਇਧਰੋਂ ਨੀਵਾਂ ਕੀਤਾ ਇੰਨਾ ਇਧਰੋਂ ਉੱਚਾ ਹੋ ਗਿਆ।
ਹਾਂਜੀ।
ਫਿਰ ਥੋੜਾ ਹੋਰ ਨੀਵਾਂ ਕੀਤਾ, ਇਧਰੋਂ ਇਧਰੋਂ ਉੱਚਾ ਹੋ ਗਿਆ। ਥੋੜਾ ਹੋਰ ਨੀਵਾਂ ਕੀਤਾ, ਹੋਰ ਉੱਚਾ ਹੋ ਗਿਆ। ਤੇ ਹੁਣ ਤੁਸੀਂ ਦੇਖੋ ਕਿ ਜਿਹੜਾ ਸਭ ਤੋਂ ਨੀਵਾਂ ਪੇਜ ਹੈ ਆਹ ਵਾਲਾ, ਆਹ ਦੇਖੋ ਜਿਹੜਾ ਲਾਸਟ ਵਾਲਾ, ਇਹ ਕਿੱਥੇ ਹੈ ਭਲਾ ਇਸ ਟਾਈਮ? ਆ ਇੱਥੇ ਬੈਠਾ ਹੈ ਟੌਪ ਦੇ ਉੱਤੇ।
ਉੱਪਰ ਆ ਟੌਪ ਤੇ।
ਕਿਉਂ ਬਿਠਾਇਆ ਟੌਪ ਤੇ ਭਲਾ ਇਹਨੂੰ? ਕਿਉਂਕਿ ਸਭ ਤੋਂ ਥੱਲੇ ਹੈ।
ਅੱਛਾ ਜੀ।
ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਏ ਸਭ ਤੇ ਉੱਚਾ। ਇਹ ਪੇਜ ਸਭ ਤੋਂ ਉੱਚਾ ਇਸੇ ਕਰਕੇ ਹੀ ਹੈ ਕਿਉਂਕਿ ਇਹ ਸਭ ਤੋਂ ਨੀਵਾਂ ਹੈ। ਜਦੋਂ ਆਪਾਂ ਸਭ ਤੋਂ ਨੀਵੇਂ ਬਣਾਂਗੇ ਨਾ, ਗੁਰਬਾਣੀ ਦੇ ਅਨੁਸਾਰ ਅਸੀਂ ਸਭ ਤੋਂ ਉੱਚੇ ਹੋ ਜਾਂਦੇ ਹਾਂ। ਮਨ ਕਰਕੇ, ਮਨ ਕਰਕੇ ਮਹਾਰਾਜ ਦੀ ਬਾਣੀ ਕਹਿੰਦੀ ਹੈ, ਸੀਸ ਨਵਾਇਆ ਕਿਆ ਥੀਏ ਜੀ ਹਿਰਦੇ ਕਸੂਦੇ ਜਾਏ। ਸੀਸ ਨਵਾਉਣ ਦੀ ਗੱਲ ਨਹੀਂ ਹੈ, ਮਨ ਨੂੰ ਨੀਵਾਂ ਕਰਨਾ ਹੈ। ਤੇ ਜਿਨ੍ਹਾਂ ਦੇ ਮਨ ਪਿਆਰੇ ਉਹ ਨੀਵੇਂ ਹੋ ਜਾਂਦੇ ਆ, ਉਹਨਾਂ ਨੂੰ ਪਰਮੇਸ਼ਰ ਫਿਰ ਸਿਖਰ ਤੇ ਬਿਠਾ ਦਿੰਦਾ। ਸਿਖਰ ਭਾਵ ਕਿ ਆਪਣਾ ਰੂਪ ਬਣਾ ਲੈਂਦਾ ਉਹ। ਇਸ ਕਰਕੇ ਸਾਨੂੰ ਭਗਤੀ ਸਿਖਾਉਂਦੀ ਹੈ ਪਿਆਰਿਓ, ਜਿੰਨੇ ਨੀਵੇਂ ਹੋਵਾਂਗੇ ਉਨੇ ਉੱਚੇ ਹੋਵਾਂਗੇ, ਤੇ ਜਿੰਨੇ ਹੀ ਉੱਚੇ ਹੋ ਗਿਆ ਵਾਂਗੇ ਫਿਰ ਓਨਾ ਹੀ ਥੱਲੇ ਸੁੱਟਦਾ ਉਹਨੂੰ, ਚੱਲ ਥੱਲੇ, ਹੋਰ ਨੀਵਾਂ ਹੋ ਗਿਆ, ਚੱਲ ਥੱਲੇ, ਹੋਰ ਨੀਵਾਂ ਹੋ ਗਿਆ, ਅਜੇ ਵੀ ਚੱਲ ਥੱਲੇ। ਤੇ ਜਿੱਦਣ ਸਾਰਾ ਨੀਵਾਂ ਹੋ ਗਿਆ, ਬਸ ਫਿਰ ਮਹਾਰਾਜ ਕਹਿੰਦੇ ਹੁਣ ਪ੍ਰਵਾਨ ਹੈ ਭਾਈ, ਫਿਰ ਟੌਪ ਤੇ ਬਿਠਾ ਦਿੰਦਾ।
ਫਿਰ ਟੌਪ ਤੇ ਬਿਠਾ ਦੇਣਾ ਮਹਾਰਾਜ।
ਇਸ ਕਰਕੇ ਸਿੱਖਣ ਦੀ ਖੇਡ ਆ ਪਿਆਰਿਓ, ਸਿੱਖ ਇਸੇ ਕਰਕੇ ਬਣਿਆ ਕਿ ਸਿੱਖਦੇ ਰਹੀਏ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।